ਸਾਢੇ ਚਾਰ ਲੱਖ ਦੀ ਕਾਰ ਆਪਾਂ ਜੈਸ ਨੋ ਚ ਦੇ ਦਾਂਗੇ।
ਅੱਛਾ, ਲੈ ਵੀ ਚੈਲੰਜ ਕਰਤਾ ਗੱਡੀ ਦਾ।
ਚੈਲੰਜ ਆ ਕਾਰ ਦੇ ਰੇਟ ਦਾ ਵੀ, ਰੇਟ ਦਾ ਵੀ, ਕਾਰ ਦਾ ਵੀ।
ਅੱਛਾ, ਐਕਸ ਯੂ ਵੀ ਵੀ ਇਹਦੇ ਵਰਗੀ ਉਹ ਹੈ।
ਹਾਂਜੀ ਵੀਰੇ, ਓਕੇ ਜੀ।
ਕਿੰਨੀ ਚੱਲੀ ਹੋਈ ਹੈ ਇਹ?
ਪੈਂਹਠ ਹਜ਼ਾਰ।
ਪੈਂਹਠ ਹਜ਼ਾਰ ਚੱਲੀ ਹੋਈ ਹੈ। ਕਿੰਨਾ ਮਾਡਲ ਸੀ ਵੀਰੇ? ਇਹ ਦੇਖੋ ਬਾਈ, ਇਹ ਬਾਈ ਇੰਟੀਰੀਅਰ ਨਹੀਂ ਹੈ ਹਨਾ ਇਹਦਾ ਫਿਰ।
ਹਾਂਜੀ ਹਾਂਜੀ।
ਕੀ ਬਾਤ ਹੈ, ਇਹ ਤਾਂ ਗੱਡੀ ਜਹਾਜ਼ ਆ ਯਾਰ, ਇਹ ਤਾਂ ਕੁਛ ਅਲਾਏ ਬਹੁਤ ਪਿਆਰੇ ਨੇ ਮਾਸ਼ੂ ਬਾਈ ਯਾਰ।
ਅਲਾਏ ਵੀਰੇ ਆਪਾਂ ਹੀ ਨਵੇਂ ਲਵਾਏ ਆ।
ਇਹ ਕਿੰਨੇ ਇੰਚ? ਵੀਹ ਇੰਚ ਨੇ।
ਭਾਈ
ਜਿਹੜਾ ਆਪਣਾ ਇਹ ਵੀਡੀਓ ਸ਼ੇਅਰ ਕਰਕੇ ਆਊਗਾ, ਕਮੈਂਟ ਕਰਕੇ ਆਊਗਾ, ਸਕਰੀਨਸ਼ਾਟ ਲਿਆਇਓ ਬਾਈ। ਕਿੰਨਾ ਲੈਸ ਕਰ ਦੋਗੇ ਬਾਈ?
ਪੰਜ ਹਜ਼ਾਰ ਡਿਸਕਾਊਂਟ ਸੌਦਾ ਹੋਣ ਤੋਂ ਬਾਅਦ।
ਪੰਜ ਹਜ਼ਾਰ। ਸੌਦਾ ਹੋਣ ਤੋਂ ਬਾਅਦ ਪਹਿਲਾਂ ਗੱਲ ਹੋਊਗੀ, ਉਸ ਤੋਂ ਬਾਅਦ ਚਾਹੇ ਬਾਈ ਦੇਖੀ ਜਾਂਦੇ ਆ ਬਾਈ ਇੰਚ ਅੱਜ ਕੱਲ ਪੁਰਾਣੀ ਬਹੁਤ, ਮੈਂ ਕਹਿੰਦਾ ਲੱਖ ਰੁਪਏ ਤੋਂ ਉੱਪਰ।
ਆਰਮ ਰੈਸਟ, ਆਇਲ ਓਪਨ ਅੰਦਰ ਹੀ ਹੈ ਸਾਰਾ।
ਠੀਕ ਹੈ, ਫੋਰ ਬਾਈ ਫੋਰ ਹੈ ਗੱਡੀ। ਦੁਬਾਰਾ ਦੱਸਿਓ ਬਾਈ ਕਿੰਨਾ ਮਾਡਲ ਹੈ?
ਤੇਈ ਮਾਡਲ, ਤੇਈ ਹਜ਼ਾਰ ਚੱਲੀ।
ਤੇਈ ਮਾਡਲ ਹੈ, ਤੇਈ ਹਜ਼ਾਰ ਹੀ ਚੱਲੀ ਹੋਈ ਹੈਗੀ ਤੇ ਗੱਡੀ ਦੀ ਇਹ ਕਲਾਸ ਹੈ, ਕੰਡੀਸ਼ਨ ਜਮਾ ਅੰਦਰੋਂ ਵੀ। ਤੇ ਬਾਈ ਕਹਿੰਦਾ ਦੀ ਚੈਲੰਜ ਕਰਦੇ ਆ, ਇਦੂ ਵਧੀਆ ਤੇ ਇਦੂ ਸਸਤੀ ਗੱਡੀ ਨਹੀਂ ਕੋਈ ਦਊਗਾ। ਆਜੋ। ਚੀਮਾ ਮੰਡੀ ਜਿਹੜਾ ਬਠਿੰਡਾ ਰੋਡ ਤੇ ਗੱਡੀਆਂ ਵਾਸਤੇ ਅੱਜ ਕੱਲ ਜ਼ਿਆਦਾ ਮਸ਼ਹੂਰ ਹੋ ਰਿਹਾ ਹੈਗਾ ਤੇ ਗੱਡੀਆਂ ਲੋਕ ਦੂਰੋਂ ਦੂਰੋਂ ਲਿਆਉਣ ਲੱਗ ਗਏ। ਤੇ ਆਪਾਂ ਅੱਜ ਦਿਖਾਉਂਦੇ ਆ, ਆਹ ਬਾਈਆਂ ਨੇ ਬਹੁਤ ਵਧੀਆ ਜਿਹੜਾ ਹੈਗਾ ਸੇਲ ਲਾ ਰੱਖਿਆ ਗੱਡੀਆਂ ਤੇ, ਗੱਡੀਆਂ ਵੀ ਪੂਰੀਆਂ ਇੱਕ ਇੱਕ ਨੰਬਰ ਪਈਆਂ। ਤੇ ਲਓ ਜੀ, ਸਭ ਤੋਂ ਸਟਾਰਟ ਕਰਦੇ ਆ ਮੇਰੀ ਫੇਵਰੇਟ ਗੱਡੀ ਸਕੋਰਪੀਓ ਤੋਂ। ਤੇ ਗੱਡੀ ਪੂਰੀ ਸਾਫ਼ ਖੜੀ ਆ, ਧੁੱਪੇ ਲਿਸ਼ਕਾ ਮਾਰ ਰਹੀ ਆ। ਤੇ ਹੋਰ ਵੀਰੇ ਵਧੀਆ?
ਵਧੀਆ ਜੀ।
ਇਹਦਾ ਦੱਸੋ ਵੀਰੇ, ਇਹਦਾ ਕੀ ਕੀ ਪ੍ਰਾਈਸ ਹੈ, ਕੀ ਸਾਰਾ?
ਦੋ ਹਜ਼ਾਰ ਸਤਾਰਾਂ ਮਾਡਲ ਹੈ ਜੀ, ਪੰਜਾਬ ਨੰਬਰ ਹੈ, ਸੈਕਿੰਡ ਓਨਰ ਦੀ ਹੈ, ਤੇਰਾਂ ਲੱਖ ਰੁਪਏ ਡਿਮਾਂਡ ਹੈ।
ਅੱਛਾ ਜੀ, ਅੱਛਾ ਅੱਛਾ, ਠੀਕ ਹੈ। ਦੋ ਹਜ਼ਾਰ ਸਤਾਰਾਂ ਮਾਡਲ ਹੈ।
ਦੋ ਹਜ਼ਾਰ ਸਤਾਰਾਂ ਐਸ ਇਲੈਵਨ।
ਉਹ ਠੀਕ ਹੈ, ਠੀਕ ਹੈ। ਅੰਦਰੋਂ ਦੇਖ ਲਈਏ ਵੀਰੇ ਮਾੜਾ ਜਿਹਾ?
ਅੰਦਰੋਂ ਦੇਖ ਲਈ ਸਾਰਾ ਫੁੱਲ।
ਆਇਓ ਬਾਈ ਅੰਦਰੋਂ, ਅੰਦਰੋਂ ਦੇਖ ਲਓ ਗੱਡੀ ਬਾਈ। ਕਿੰਨੀ ਚੱਲੀ ਹੋਈ ਆ ਬਾਈ ਇਹ?
ਇਹ ਵੀਰੇ ਦੇਖਣੀ ਪੈਣੀ ਅੱਸੀ ਨੱਬੇ ਦੇ ਸਮਥਿੰਗ ਹੈ।
ਅੱਛਾ, ਉਹ ਤਾਂ ਯਾਰ ਗੱਡੀਆਂ ਨੂੰ ਹੁੰਦਾ ਵੀ ਕੁਝ ਨਹੀਂ। ਗੱਡੀ ਅੰਦਰੋਂ ਪੂਰੀ ਸਾਫ਼ ਪਈ ਹੈਗੀ, ਚਾਹੇ ਅੰਦਰ ਦੀ ਨਿਗਾਹ ਮਾਰ ਲਓ ਇੱਕ ਵਾਰ, ਗੱਡੀ ਪੂਰੀ ਅੰਦਰੋਂ ਐਨ ਓਕੇ ਪਈ ਹੈ, ਇੱਕ ਨੰਬਰ ਪਈ ਹੈ।
ਕੈਪਟਨ ਸੀਟਾਂ ਲੱਗੀ।
ਹਾਂ, ਕੈਪਟਨ ਸੀਟ ਹੈ ਵੀਰੇ ਜਿਹੜੀ ਸਕੋਰਪੀਓ ਦੀ ਹੈਗੀ, ਤੇ ਦੂਜੀ ਜਾਂਦੀ ਹੈ, ਇਹ ਕੈਪਟਨ ਸੀਟਾਂ ਦੀ ਜ਼ਿਆਦਾ ਡਿਮਾਂਡ ਹੈ। ਥਾਰ ਦੇ ਅਲਾਏ ਬਹੁਤ ਪਿਆਰੇ ਨੇ ਮਾਸ਼ੂ ਬਾਈ ਯਾਰ।
ਅਲਾਏ ਵੀਰੇ ਆਪਾਂ ਹੀ ਨਵੇਂ ਲਵਾਏ ਆ।
ਇਹ ਕਿੰਨੇ ਇੰਚ? ਵੀਹ ਇੰਚ ਨੇ, ਬਾਈ ਇੰਚ ਲਾਏ ਨੇ ਬਾਈ।
ਭਾਈ
ਥਾਰ ਪੂਰੀ ਇਹ ਵੀ ਇੱਕ ਨੰਬਰ ਖੜੀ। ਕਿੰਨਾ ਮਾਡਲ ਹੈ ਵੀਰੇ ਇਹਦਾ?
ਤੇਈ
ਮਾੜਾ ਜਿਹਾ ਤੇਈ ਮਾਡਲ ਹੈ, ਇਹ ਤਾਂ ਨਵੀਂ ਆ ਯਾਰ, ਤੇਈ ਹੋਇਆ ਚੱਲੀ ਆ ਬਸ।
ਮਾਡਲ, ਤੇਈ ਹਜ਼ਾਰ ਚੱਲੀ, ਤੇਈ ਹਜ਼ਾਰ।
ਗੱਡੀ ਦਾ ਸਾਰੀ ਕੰਚ ਪਈ ਆ ਯਾਰ। ਆਇਓ ਮਾੜਾ ਜਿਹਾ ਦਿਖਾਉਂਦੇ।
ਫੁੱਲ ਮੋਡੀਫਿਕੇਸ਼ਨ ਹੈ।
ਇਹ ਤਾਂ ਬਾਈ ਦੇਖੀ ਜਾਂਦੇ ਆ ਬਾਈ ਇੰਚ ਅੱਜ ਕੱਲ ਪੁਰਾਣੀ ਬਹੁਤ, ਮੈਂ ਕਹਿੰਦਾ ਲੱਖ ਰੁਪਏ ਤੋਂ ਉੱਪਰ।
ਆਰਮ ਰੈਸਟ, ਆਇਲ ਓਪਨ ਅੰਦਰ ਹੀ ਹੈ ਸਾਰਾ।
ਠੀਕ ਹੈ, ਫੋਰ ਬਾਈ ਫੋਰ ਹੈ ਗੱਡੀ। ਦੁਬਾਰਾ ਦੱਸਿਓ ਬਾਈ ਕਿੰਨਾ ਮਾਡਲ ਹੈ?
ਤੇਈ ਮਾਡਲ, ਤੇਈ ਹਜ਼ਾਰ ਚੱਲੀ।
ਤੇਈ ਮਾਡਲ ਹੈ, ਤੇਈ ਹਜ਼ਾਰ ਹੀ ਚੱਲੀ ਹੋਈ ਹੈਗੀ ਤੇ ਗੱਡੀ ਦੀ ਇਹ ਕਲਾਸ ਹੈ, ਕੰਡੀਸ਼ਨ ਜਮਾ ਅੰਦਰੋਂ ਵੀ ਦਿਖਾ ਦਿੰਦਾ ਤੁਹਾਨੂੰ। ਫੋਰ ਬਾਈ ਫੋਰ ਹੈਗੀ ਗੱਡੀ, ਸਾਹਮਣੇ ਕੰਚ ਪਈ ਹੈ। ਉਦਾਂ ਤੁਸੀਂ ਹਾਂਜੀ ਆਲ ਓਰੀਜਨਲ ਦੀ ਗਾਰੰਟੀ ਹੈ ਬਾਈਆਂ ਦੀ, ਸਰਵਿਸ ਰਿਕਾਰਡ ਹੈ।
ਆਲ ਓਰੀਜਨਲ ਦੀ ਗਾਰੰਟੀ ਆਪਣੀ, ਆਲ ਓਰੀਜਨਲ ਦੀ ਗਾਰੰਟੀ, ਚੱਲੀ ਦੀ ਗਾਰੰਟੀ ਹੈ।
ਠੀਕ ਹੈ ਜੀ। ਤੇ ਟਾਇਰ ਦੇਖ ਲਓ ਯਾਰ, ਪੂਰੇ ਇੱਕ ਨੰਬਰ ਹੋਇਆ, ਟਾਇਰ ਇੱਕ ਨੰਬਰ ਪਏ ਨੇ, ਬਾਈ ਇੰਚ ਲਾਏ ਨੇਗੇ ਤੇ ਫਸਟ ਓਨਰ ਹੈ।
ਫਸਟ ਓਨਰ ਦੀ ਕਾਰ ਹੈ।
ਮਤਲਬ ਯਾਰ ਇੱਕ ਨੰਬਰ ਗੱਡੀ ਹੈ, ਨਵੀਂ ਨਿਹਾਲ ਨਾਲੋਂ ਆ ਨਾ ਅੱਜ ਕੱਲ। ਤੇ ਇਹਦੀ ਕੀ ਡਿਮਾਂਡ ਹੈ ਵੀਰੇ?
ਸਾਢੇ ਪੰਦਰਾਂ ਲੱਖ ਰੁਪਏ।
ਸਾਢੇ ਪੰਦਰਾਂ ਲੱਖ। ਸਤਾਰਾਂ ਮਾਡਲ ਆ, ਸੌਰੀ ਤੇਈ ਮਾਡਲ, ਤੇਈ ਹਜ਼ਾਰ ਹੀ ਚੱਲੀ ਹੋਈ। ਤੇ ਆ ਵੀ ਯਾਰ ਮਹਿੰਗੇ ਹੁੰਦੇ ਨੇ ਆ ਬਾਈ ਇੰਚ, ਮੈਨੂੰ ਲੱਗਦਾ ਡੇਢ ਡੂਢ ਲੱਖ ਲਵੇ ਪੈਂਦੇ ਨੇ ਹਨਾ ਬਾਈ ਇਹ।
ਤਿੰਨ ਲੱਖ ਦੀ ਮੋਡੀਫਿਕੇਸ਼ਨ ਹੋਈ ਆ ਕਾਰ ਤੇ।
ਅੱਛਾ, ਤਿੰਨ ਲੱਖ ਦਾ ਵੀਰੇ ਉੱਪਰ ਲੱਗਿਆ, ਉਹ ਦਿਖੀ ਜਾਂਦਾ ਹੈਗਾ ਆ ਹੁਣ ਲਾਏ ਨੇ ਆ।
ਫੋਗ ਲੈਂਪ, ਲਾਈਟਿੰਗ, ਕੋਟਿੰਗ, ਮੈਟਿੰਗ ਸਭ ਕੁਝ, ਸੀਟ ਕਵਰ, ਆਰਮ ਰੈਸਟ।
ਠੀਕ ਹੈ, ਠੀਕ ਹੈ। ਗੱਡੀਆਂ ਸਾਰੀਆਂ ਉਹ ਰੱਖ ਲਓ ਜਿਹੜੇ ਡਿਮਾਂਡ ਤੇ ਨੇ ਆ ਪੂਰੀਆਂ।
ਹਾਂਜੀ,
ਠੀਕ ਹੈ। ਤੇ ਆਜੋ ਬਾਈ ਸਵਿਫਟ ਦਿਖਾਇਓ ਮਾੜਾ ਜਿਹਾ। ਸਵਿਫਟ ਦੀ ਵੀ ਅੱਜ ਕੱਲ ਬਾਈ ਫੁੱਲ ਡਿਮਾਂਡ।
ਜ਼ਿਆਦਾ ਡਿਮਾਂਡ 'ਚ ਆ
ਆ ਵੀ ਕਲਰ ਬਹੁਤ ਪਿਆਰਾ ਹੈਗਾ। ਇਹਦੇ ਬਾਰੇ ਦੱਸੋ ਵੀਰੇ।
ਦੋ ਹਜ਼ਾਰ ਚੌਦਾਂ ਮਾਡਲ ਹੈ, ਫਸਟ ਓਨਰ ਦੀ ਕਾਰ ਹੈ।
ਦੋ ਹਜ਼ਾਰ ਚੌਦਾਂ ਫਸਟ ਓਨਰ, ਠੀਕ ਹੈ ਜੀ।
ਸਵਾ ਲੱਖ ਕਿਲੋਮੀਟਰ ਚੱਲੀ ਹੈ ਜੀ।
ਸਵਾ ਲੱਖ, ਠੀਕ ਹੈ। ਇਹਦਾ ਕੀ ਆਸਕਿੰਗ ਹੈ ਵੀਰੇ? ਵਧੀਆ ਰੇਟ ਰੱਖਿਓ ਮੇਰਾ ਭਾਈ ਬਣ ਕੇ ਹੈ।
ਚਾਰ ਲੱਖ ਰੁਪਇਆ ਵੀਰੇ, ਚਾਰ ਲੱਖ ਰੁਪਇਆ, ਫਸਟ ਓਨਰ, ਚੌਦਾਂ ਮਾਡਲ, ਪੰਜਾਬ ਨੰਬਰ।
ਚਾਰ ਲੱਖ, ਬਾਕੀ ਬੈਠ ਕੇ ਗੱਲਬਾਤ ਹੋ ਜੂਗੀ, ਨੈਗੋਸ਼ੀਏਬਲ ਹੋ ਜੂਗਾ ਰੇਟ, ਠੀਕ ਹੈ ਜੀ।
ਹੋ ਜੂਗੀ ਮਾੜਾ ਮੋਟਾ।
ਤੇ ਦੂਜੀ ਗੱਲ ਇੱਕ ਮੈਂ ਹੋਰ ਕਹੂੰਗਾ, ਜਿਹੜਾ ਆਪਣਾ ਇਹ ਵੀਡੀਓ ਸ਼ੇਅਰ ਕਰਕੇ ਆਊਗਾ, ਕਮੈਂਟ ਕਰਕੇ ਆਊਗਾ, ਸਕਰੀਨਸ਼ਾਟ ਲੈ ਆਇਓ ਬਾਈ। ਕਿੰਨਾ ਲੈਸ ਕਰ ਦੋਗੇ ਬਾਈ?
ਪੰਜ ਹਜ਼ਾਰ ਡਿਸਕਾਊਂਟ ਸੌਦਾ ਹੋਣ ਤੋਂ ਬਾਅਦ।
ਪੰਜ ਹਜ਼ਾਰ ਸੌਦਾ ਹੋਣ ਤੋਂ ਬਾਅਦ ਪਹਿਲਾਂ ਗੱਲ ਹੋਊਗੀ, ਉਸ ਤੋਂ ਬਾਅਦ ਚਾਹੇ ਸੌਦਾ ਹੋਣ ਤੋਂ ਬਾਅਦ ਪੰਜ ਹਜ਼ਾਰ ਰੁਪਏ ਹੋਰ ਡਿਸਕਾਊਂਟ ਕਰ ਦਾਂਗੇ।
ਸਕਰੀਨਸ਼ਾਟ ਦਿਖਾਉਣਾ ਪਊ।
ਸਕਰੀਨਸ਼ਾਟ ਦਿਖਾਣਾ ਪਊਗਾ ਵੀਰੇ, ਇਹ ਨਹੀਂ ਹੈਗਾ, ਠੀਕ ਹੈ ਜੀ। ਤੇ ਆਜੋ, ਆ ਗੱਡੀ ਖੜੀ ਹੈ,
ਇਹ ਵੀ ਸਵਿਫਟ ਦੋ ਹਜ਼ਾਰ ਤੇਰਾਂ ਮਾਡਲ,
ਤੇਰਾਂ ਮਾਡਲ ਹੈ, ਇਹ ਕਿੰਨਾ ਚੱਲੀ ਹੋਈ ਹੈ ਜੀ?
ਇਹ ਲੱਖ ਕਿਲੋਮੀਟਰ ਚੱਲੀ ਆ, ਫਸਟ
ਕੀ ਹੈ ਜੀ? ਚਲੋ ਜੀ, ਚਲੋ। ਤੇ ਆਹ ਸਵਿਫਟ ਆ ਗਈ ਵੀਰੇ, ਵਾਈਟ ਕਲਰ ਹੈਗਾ ਤੇ ਮਿਸ਼ਲਿਨ ਦੇ ਟਾਇਰ ਨੇਗੇ। ਇਹ ਕਿੰਨਾ ਮਾਡਲ ਹੈ ਵੀਰੇ? ਆਜੋ ਕੋਲੇ ਆਜੋ ਵੀਰੇ।
ਦੋ ਹਜ਼ਾਰ ਤੇਰਾਂ model, first owner, Mohali number,
ਦੋ ਹਜ਼ਾਰ ਤੇਰਾਂ ਨੰਬਰ ਆ, ਫਸਟ ਓਨਰ ਹੈ, ਮੋਹਾਲੀ ਨੰਬਰ ਹੈ ਬਾਈ ਜੀ। ਪੀ ਬੀ ਪੈਂਹਠ ਨੰਬਰ ਤਾਂ ਉਦਾਂ ਹੀ ਡਿਮਾਂਡ ਬਹੁਤ ਹੈ।
ਫਸਟ ਓਨਰ ਦੀ ਕਾਰ ਹੈ।
ਮੈਂ ਫਸਟ ਓਨਰ ਕਾਰ ਹੈ, ਗੱਡੀ ਏ ਕਲਾਸ ਪਈ ਹੈ, ਮਿਸ਼ਲਿਨ ਦੇ ਟਾਇਰ ਨੇਗੇ। ਅੰਦਰੋਂ ਦਿਖਾ ਦਈਏ ਵੀਰੇ ਮਾੜਾ ਜਿਹਾ।
ਹਾਂਜੀ ਜ਼ਰੂਰ।
ਗੱਡੀਆਂ ਦੀ ਗਾਰੰਟੀ ਹੈ ਸਾਰਿਆਂ ਦੀ ਬਾਈ ਦੀ, ਗੱਡੀਆਂ ਸਾਰੀਆਂ ਇਹਨਾਂ ਨੇ ਉਹੀ ਗੱਲ ਹੈ ਬਾਈ ਕਹਿੰਦਾ ਆਪਾਂ ਕੱਟ ਜਿਹਾ ਨਹੀਂ ਕਰਿਆ ਹੋਇਆ। ਦਿਖਾ ਦਿਓ ਵੀਰੇ ਅੰਦਰੋਂ ਗੱਡੀ। ਗੱਡੀ ਇੱਕ ਨੰਬਰ ਪਈ ਹੈ ਜਮਾ। ਜਿਵੇਂ ਮੈਂ ਪਹਿਲਾਂ ਦੱਸਿਆ, ਗੱਡੀਆਂ ਦਾ ਕੋਈ ਕੱਟ ਨਹੀਂ ਹੈਗਾ। ਜਿਹੜੀ ਨਾਰਮਲ ਜਿਹੜੀ ਡਿਮਾਂਡ ਹੈ ਗੱਡੀਆਂ ਦੀ, ਉਹੀ ਬਾਈ ਨੇ ਗੱਡੀਆਂ ਕਲਾ ਉਹ ਰੱਖੀਆਂ ਹੋਈਆਂ ਨੇ। ਐ ਤਾਂ ਹੁਣ ਉਹ ਉੱਥੇ ਤੱਕ ਲੈਣ ਲੱਗ ਜੇ, ਉਹਦਾ ਕੋਈ ਫਾਇਦਾ ਨਹੀਂ ਹਨਾ। ਸੌਦਾ ਉਹੀ ਹੋਵੇ ਜਿਹੜਾ ਦਮ ਵਾਲਾ ਹੋਵੇ। ਆਜੋ ਵੀਰੇ ਅੱਗੇ। ਆ ਵੀ ਸਵਿਫਟ ਆ ਗਈ।
ਇਹ ਸਵਿਫਟ ਡਿਜ਼ਾਇਰ ਦੋ ਹਜ਼ਾਰ ਤੇਰਾਂ ਮਾਡਲ ਇਹ,
ਆ ਪਹਿਲਾਂ ਦੱਸੋ ਕਿਹੜੀ ਦੱਸੋਗੇ? ਆਹ ਆਹ ਦੱਸ ਦਿਓ, ਇਹਦਾ ਦੱਸੋ ਜੀ। ਦੋ ਹਜ਼ਾਰ ਤੇਰਾਂ ਮਾਡਲ ਹੈ,
ਦੋ ਹਜ਼ਾਰ ਤੇਰਾਂ ਮਾਡਲ, ਸੈਕਿੰਡ ਓਨਰ,
ਸੈਕਿੰਡ ਓਨਰ ਹੈ। ਅੱਛਾ, ਤੇ
ਇੱਕ ਲੱਖ ਸਤਾਈ ਹਜ਼ਾਰ ਚੱਲੀ ਆ ਜੈਨੂਅਨ, ਸਟਿੱਪਣੀ ਨਾਲ ਦੀ ਪਈ ਆ।
ਠੀਕ ਹੈ, ਸਟਿੱਪਣੀ ਨਾਲ ਦੀ ਵੀ ਹੈ, ਠੀਕ ਹੈ।
ਹਾਂਜੀ,
ਤੇ ਠੀਕ ਹੈ ਵੀਰੇ, ਐਮ ਆਰ ਆਈ ਦੇ ਟਾਇਰ ਵਧੀਆ ਪਏ ਨੇ ਤੇ ਸੈਕਿੰਡ ਓਨਰ ਹੈ ਗੱਡੀਆਂ।
ਐਮ ਆਰ ਐਫ ਦੇ ਟਾਇਰ ਨੇ, ਸੈਕਿੰਡ ਓਨਰ ਦੀ ਆ।
ਇਹ ਵੀ ਗੱਡੀ ਓਕੇ ਆ, ਠੀਕ ਹੈ ਵੀਰੇ।
ਇਹਦਾ ਕੀ ਰੇਟ ਆ ਲੈਣ ਦੇਣ? ਤਿੰਨ ਲੱਖ ਪੈਂਹਠ ਹਜ਼ਾਰ ਰੁਪਈਆ।
ਮਾੜਾ ਮੋਟਾ ਘੱਟ ਵੱਧ ਹੁੰਦਾ ਨਹੀਂ ਆ, ਜਮਾ ਲੈਸ ਕਰ ਇਹਦਾ ਬਾਈ, ਜਮਾ ਲੈਸ ਕਰਕੇ ਦੱਸਿਆ ਕਹਿੰਦੇ।
ਜਮਾ ਲੈਸ ਕਰਕੇ ਦੱਸਿਆ, ਜਮਾ ਲੈਸ ਕਰ, ਜਮਾ ਨੈਟ ਫਿੱਟ ਆ, ਓਕੇ ਆ ਕਰ
ਠੀਕ ਹੈ, ਜੇ ਸ਼ੇਅਰ ਕਰਕੇ ਆ ਗਏ ਉਹ ਤਾਂ ਆਪਣਾ ਹੋ ਜਾਊਗਾ ਹਨਾ।
ਉਹ ਹੋ ਜੂਗੀ ਗੱਲ।
ਚਲੋ ਕੋਈ ਨਹੀਂ ਵੀਰੇ, ਤੁਸੀਂ ਆ ਜਾਓ, ਕੋਈ ਨਹੀਂ, ਆਪਾਂ ਫੇਰ ਵੀ ਮਾੜਾ ਮੋਟਾ ਜੋ ਵੀ ਹੁੰਦਾ ਬਾਈ ਆਪਣੀ ਕੋਸ਼ਿਸ਼ ਕਰਾਂਗੇ। ਤੇ ਆਹ ਤਾਂ ਜਮਾ ਹੀ ਸ਼ੋਰੂਮ ਕੰਡੀਸ਼ਨ ਖੜੀ ਆ ਯਾਰ। ਇਹ ਕਿੰਨਾ ਮਾਡਲ ਹੈ?
ਦੋ ਹਜ਼ਾਰ ਇੱਕੀ ਮਾਡਲ, Z X I plus,
ਅੱਛਾ ਅੱਛਾ, Z X I plus, ਠੀਕ ਹੈ।
ਸੋਲਾਂ ਹਜ਼ਾਰ ਚੱਲੀ ਦੀ ਗਾਰੰਟੀ, ਬੰਪਰ ਟੂ ਬੰਪਰ ਰੀਨਲ the guarantee,
ਇਹ ਕੀ ਰੇਟ ਪੈ ਜਾਊਗਾ? ਜਮਾ ਖਿੱਚ ਕੇ।
spare tyre unused ਇਹਦਾ।
ਅੱਛਾ,
ਇਹ ਜਮਾ ਨੈਟ ਫਿੱਟ, ਜਮਾ ਲਾਸਟ ਰੇਟ ਆ ਸੱਤ ਲੱਖ ਪੈਂਹਠ ਹਜ਼ਾਰ ਰੁਪਇਆ।
ਸੱਤ ਲੱਖ ਪੈਂਹਠ ਹਜ਼ਾਰ,
ਦੋਵੇਂ ਚਾਬੀਆਂ, ਬੀਮਾ, ਪੋਲੂਸ਼ਨ ਵੈਲਿਡ, ਨਾਲ ਦੇ ਟਾਇਰ, ਸਟਿੱਪਣੀ ਅਨਯੂਜ਼,
ਸਾਰਾ ਓਕੇ। ਲਓ ਜੀ, ਟਾਇਰ ਫੁੱਲ ਉਹਦੇ ਪਏ ਨੇਗੇ, ਟਾਇਰ ਵੀ ਬਹੁਤ ਓਕੇ ਪਏ ਨੇ ਯਾਰ।
ਨਾਲ ਦੀ ਪਈ ਨੇ ਜੈਸੀ।
ਮੈਂ ਫੇਰ ਦੁਬਾਰਾ ਦੁਬਾਰਾ ਕਹੀ ਜਾਂਦਾ ਵੀ ਸਾਰੀ ਗੱਡੀਆਂ ਇਹਨਾਂ ਕੋਲ ਓਕੇ ਪਈਆਂ ਨੇ, ਜਮਾ ਨਵੀਆਂ ਗੱਡੀਆਂ ਖੜੀਆਂ ਨੇ ਇਹਨਾਂ ਕੋਲ। ਤੇ ਬਾਕੀ ਬਾਈ ਹੋ ਜਾਊਗਾ ਬਾਅਦ ਚ, ਉਹ ਹੋ ਜਾਊਗਾ, ਠੀਕ ਹੈ।
ਹਾਂਜੀ, ਹੋ ਜੂਗਾ, ਔਨ ਟੇਬਲ ਹੋ ਜੂਗਾ।
ਔਨ ਟੇਬਲ ਬੈਠ ਕੇ ਗੱਲਬਾਤ ਹੋ ਜੂ। ਗੱਡੀ ਯਾਰ ਨਾ ਇੱਕੀ ਮਾਡਲ ਹੈ ਹਨਾ, ਗੱਡੀ ਓਕੇ।
ਅੰਦਰੋਂ ਦਿਖਾ ਦਿਓ, ਫੀਸ ਵੀ ਦਿਖਾ ਦਿਓ ਕਾਰ ਦੀ, ਬਹੁਤ ਨਵੀਂ ਕਾਰ ਪਈ ਹੈਗੀ।
ਆ ਜਾਓ ਬਾਈ, ਅੰਦਰ ਦਿਖਾ ਦਿਓ। ਵੈਸੇ ਤਾਂ ਕਹਿਣ ਦੀ ਲੋੜ ਹੀ ਨਹੀਂ ਹੈਗੀ ਯਾਰ। ਆ ਜਾਓ ਵੀਰੇ।
ਪਲੇਅਰ ਵੀ ਲੱਗਿਆ ਹੋਇਆ ਸਾਰਾ, ਗੱਡੀ ਐਨ ਸ਼ੋਰੂਮ condition, ਪੁਸ਼ ਬਟਨ ਸਟਾਰਟ ਹੈ ਜੀ।
ਪੁਸ਼ ਬਟਨ ਸਟਾਰਟ ਹੈ।
ਤੇ ਲਓ ਜੀ, ਇਹ ਵੀ ਗੱਡੀ ਓਕੇ ਹੈ। ਤੇ ਆਹ ਦੇਖੋ ਝੋਟਾ ਯਾਰ ਐਕਸ ਯੂ ਵੀ। ਤੇ ਮੈਂ ਬਾਈ ਇੱਕ ਗੱਲ ਕਹੂੰਗਾ, ਐਕਸ ਯੂ ਵੀ ਗੱਡੀ ਜਿਹਨੇ ਚਲਾ ਲਈ, ਇਹ ਚੀਜ਼ ਦੀ ਗਾਰੰਟੀ ਹੈ।
ਐਕਸ ਯੂ ਵੀ ਦੋ ਹਜ਼ਾਰ ਚੌਦਾਂ ਮਾਡਲ ਹੈ।
ਜਿਵੇਂ ਆਈਫੋਨ ਚਲਾ ਲਿਆ ਨਾ, ਮੇਰੇ ਮਿੱਤਰ ਨੇ ਸੰਗਰੂਰ ਦੋ ਜਣੇ ਨੇ ਐਕਸ ਯੂ ਵੀ ਲਈ ਆ, ਉਹ ਮੁੜ ਕੇ ਦੋਨਾਂ ਨੇ ਫੇਰ ਐਕਸ ਯੂ ਵੀ ਲੈ ਲਈ ਬਾਈ, ਦੋਨਾਂ ਨੇ ਵੇਚ ਕੇ ਫਿਰ ਫੇਰ ਐਕਸ ਯੂ ਵੀ ਲੈ ਲਈ। ਉਹ ਕਹਿੰਦੇ ਯਾਰ ਜਿਹੜੀ ਇਹ ਗੱਡੀ ਹੈ, ਬਸ ਗੱਲ ਇਹ ਹੈ ਵੀ ਇਹ ਗੱਡੀ ਦੀ ਜਿਹੜੀ ਹੈ ਕੋਈ ਮਾਰਕੀਟ ਇੰਨੀ ਉਹ ਨਹੀਂ ਹੋਈ ਹਨਾ, ਤੇ ਉਹਦੇ ਕਰਕੇ ਬਹੁਤ ਘੱਟ ਰੇਟ 'ਚ ਮਿਲ ਜਾਂਦੀ ਹੈ।
ਹਾਂਜੀ,
ਤੇ ਨਾਲੇ ਜਿਹੜੀ ਚਲਾਈ ਹੈ, ਚਲਾਈ ਵੀ ਮਤਲਬ ਜਹਾਜ਼ ਹੀ ਹੈ।
ਬਸ ਜਿਹਦੀ ਚੋਇਸ ਆ ਉਹਨੇ ਲੈਣੀ ਹੋਈ ਹੀ ਹੈ।
ਸਕੋਰਪੀਓ ਦਾ ਬਸ ਲੈਣੀ ਇਹੀ ਹੈ ਵੀਰੇ, ਉਹ ਉਹ ਫਿਰ ਜਿਹਨੇ ਆਹ ਚਲਾ ਲਈ ਮੁੜ ਕੇ ਗੱਡੀ ਨਹੀਂ ਚਲਾਉਂਦਾ। ਸਕੋਰਪੀਓ ਦੀ ਬੱਸ ਜਿਵੇਂ ਕਹਿ ਲਓ ਇੱਕ ਭੇਡ ਚਾਲ ਕਹਿ ਲਓ, ਬਸ ਜਲਵਾ ਹੋਊਗਾ ਗੱਡੀ ਦਾ। ਪਰ ਆਹ ਗੱਡੀ ਸਕੋਰਪੀਓ ਨਾਲੋਂ ਜ਼ਿਆਦਾ ਵਧੀਆ ਐਵਰੇਜ ਪੱਖੋਂ ਵੀ ਤੇ ਚਲਾਈ ਪਿੱਛੋਂ ਵੀ। ਆ ਜਾਓ ਵੀਰੇ, ਇਹ ਦਿਖਾਓ, ਇਹ ਕਿੰਨਾ ਮਾਡਲ ਹੈ ਵੀਰੇ?
ਦੋ ਹਜ਼ਾਰ ਚੌਦਾਂ ਮਾਡਲ, ਦੋ ਹਜ਼ਾਰ ਚੌਦਾਂ ਮਾਡਲ।
ਇਹਦਾ ਸਹੀ ਸਹੀ ਦੱਸ ਦਿਓ ਰੇਟ। ਦੋ ਹਜ਼ਾਰ ਚੌਦਾਂ ਮਾਡਲ, ਠੀਕ ਹੈ। ਇਹਦਾ ਕਿੰਨਾ ਕਹਿੰਦੇ ਹੋ?
ਇਹ ਆਫ 'ਚ ਹੀ ਦੇ ਦਾਂਗੇ।
ਆਫ 'ਚ ਦੇ ਦੋਗੇ? ਆ ਜਾਓ ਕੋਲੇ ਮਾੜਾ ਜਿਹਾ ਪੁੱਛੀ ਰੇਟ। ਹਾਂਜੀ,
ਸਾਢੇ ਚਾਰ ਲੱਖ ਦੀ ਕਾਰ ਆਪਾਂ ਜੈਸਨੋ ਚ ਦੇ ਦਾਂਗੇ।
ਅੱਛਾ, ਲੈ ਵੀ ਚੈਲੰਜ ਕਰਤਾ ਗੱਡੀ ਦਾ।
ਚੈਲੰਜ ਆ ਕਾਰ ਦੇ ਰੇਟ ਦਾ ਵੀ, ਰੇਟ ਦਾ ਵੀ, ਕਾਰ ਦਾ ਵੀ।
ਅੱਛਾ, ਐਕਸ ਯੂ ਵੀ ਵੀ ਇਹਦੇ ਵਰਗੀ ਉਹ ਹੈ।
ਹਾਂਜੀ ਵੀਰੇ, ਓਕੇ ਜੀ।
ਕਿੰਨੀ ਚੱਲੀ ਹੋਈ ਹੈ ਇਹ?
ਪੈਂਹਠ ਹਜ਼ਾਰ,
ਪੈਂਹਠ ਹਜ਼ਾਰ ਚੱਲੀ ਹੋਈ ਹੈ। ਕਿੰਨਾ ਮਾਡਲ ਸੀ ਵੀਰੇ ਦੁਬਾਰਾ?
ਦੋ ਹਜ਼ਾਰ ਚੌਦਾਂ ਡਬਲਯੂ ਸਿਕਸ।
ਦੋ ਦੋ ਹਜ਼ਾਰ ਚੌਦਾਂ ਡਬਲਯੂ ਸਿਕਸ ਮਾਡਲ ਹੈਗਾ। ਆਜੋ ਅੰਦਰ ਦੇਖਦੇ
ਹਾਂਜੀ, ਅੰਦਰੋਂ ਦਿਖਾ ਦਿਓ ਪਹਿਲਾਂ ਬਿਲਕੁਲ ਨਹੀਂ
ਹਾਂ। ਯਾਰ ਗੱਡੀਆਂ ਨੂੰ ਹੁੰਦਾ ਹੀ ਕੁਝ ਨਹੀਂ ਇਹਨਾਂ ਨੂੰ। ਹੁਣ ਮੈਂ ਵੀ ਸਕਾਰਪੀਓ ਰੱਖੀ ਹੋਈ ਹੈ, ਉਵੇਂ ਪਈ ਹੈ, ਅੱਠ ਸਾਲ ਹੋ ਗਏ। ਆਹਾ, ਇੰਟੀਰੀਅਰ ਦੇਖੋ ਬਾਈ, ਇਹ ਬਾਈ ਇੰਟੀਰੀਅਰ ਨਹੀਂ ਹੈ ਹਨਾ ਇਹਦਾ ਫਿਰ।
ਹਾਂਜੀ ਹਾਂਜੀ,
ਕੀ ਬਾਤ ਆ, ਇਹ ਤਾਂ ਗੱਡੀ ਜਹਾਜ਼ ਆ ਯਾਰ, ਇਹ ਤਾਂ ਕੁਝ ਕਹਿਣ ਦੀ ਲੋੜ ਹੀ ਨਹੀਂ। ਬਾਕੀ ਓਕੇ ਪਈ ਹੈ ਗੱਡੀ ਜਮਾ ਵੀਰੇ ਐਨ, ਇਹ ਹੁੰਦਾ ਹੀ ਕੁਝ ਨਹੀਂ ਯਾਰ ਗੱਡੀਆਂ ਨੂੰ।
ਬਿਲਕੁਲ ਬਿਲਕੁਲ। ਇੰਜਣ ਦੀ ਬਹੁਤ ਸਾਇਲੈਂਟ ਕਾਰ ਹੈ ਜੀ।
ਉਹ ਗੱਲ ਹੈ ਵੈਸੇ ਬਾਈ, ਉਹ ਗੱਲ ਕਰਦਾ ਹਨਾ ਵੀ ਜਿਵੇਂ ਅੱਜ ਕੱਲ ਸਵਿਫਟਾਂ ਵੀ ਲੈਂਦੇ ਆਪਾਂ ਨਾ ਛੇ ਛੇ ਸੱਤ ਸੱਤ ਲੱਖ ਦੀਆਂ, ਵੈਸੇ ਹੀ ਗੱਲ ਕਰਦਾ, ਇਹ ਬੰਦਾ ਆ ਗੱਡੀ ਲੈ ਲਈ ਯਾਰ ਹਨਾ, ਸਵਿਫਟ ਦੇ ਰੇਟ 'ਚ ਗੱਡੀ ਮਿਲ ਜੂਗੀ ਤੁਹਾਨੂੰ, ਠੀਕ ਹੈ।
ਹਾਂਜੀ, ਸਵਿਫਟ ਦੇ ਰੇਟ 'ਚ ਕਾਰ ਦੇ ਰਹੇ ਹਾਂ ਵੀਰੇ।
ਤੇ ਬਾਕੀ ਜਮਾ ਲਾਸਟ ਹੈ ਬਾਈ ਇਹਦਾ ਰੇਟ।
ਜਮੀ ਲਾਸਟ ਬਾ ਵੀਡੀਓ ਵਾਲਿਆਂ ਨੂੰ ਪੰਜ ਹਜ਼ਾਰ ਆਪਾਂ ਡਿਸਕਾਊਂਟ ਵੱਧ ਤੋਂ ਵੱਧ ਕਰ ਦਾਂਗੇ, ਮਾਨ ਤਾਨ ਕਰ ਦਾਂਗੇ, ਨਾਲ ਇੱਕ ਗਿਫਟ ਜ਼ਰੂਰ ਦੇ ਦਾਂਗੇ ਇਸ ਤੋਂ ਇਲਾਵਾ।
ਚਲੋ ਠੀਕ ਹੈ ਵੀਰੇ, ਬਾਕੀ ਉਹ ਦੇ ਦਾਂਗੇ। ਚਲੋ ਠੀਕ ਹੈ ਬਾਈ, ਠੀਕ ਹੈ ਵੀਰੇ। ਨਾਲ ਗਿਫਟ, ਅੱਛਾ ਗਿਫਟ ਵੀ ਦਓਗੇ? ਉਹ ਸਰਪ੍ਰਾਈਜ਼ ਹੈਗੇ। ਠੀਕ ਹੈ ਬਾਈ, ਗਿਫਟ ਵੀ ਮਿਲੂਗਾ ਨਾਲ। ਤੇ ਅੱਛਾ ਵਰਨਾ
ਵਰਨਾ ਦੋ ਹਜ਼ਾਰ ਬਾਰਾਂ ਮਾਡਲ, ਫਸਟ ਓਨਰ ਹੈ,
ਇਹ ਵੀ ਬਾਤ ਪਈ ਹੈ, ਦੋ ਹਜ਼ਾਰ ਬਾਰਾਂ ਮਾਡਲ ਹੈ, ਫਸਟ ਓਨਰ ਹੈ। ਤੇ ਓਕੇ, ਇਹ ਕਿੰਨਾ ਚੱਲੀ ਹੈ ਵੀਰੇ? ਅਲਾਈ ਦਿਖਾ ਦਿਓ ਮਾੜਾ ਜਿਹਾ ਮੇਰਾ ਭਰਾ। ਆਜੋ ਵੀਰੇ, ਆਇਓ ਮਾੜਾ ਕਿਹੜੇ। ਤੇ ਅਲਾਈ ਦੇਖ ਲਓ। ਇਹ ਕਿੰਨਾ ਕਰਨੇ ਹੋ ਵੀਰੇ?
ਅੱਸੀ ਨੱਬੇ ਹਜ਼ਾਰ ਕਿਲੋਮੀਟਰ ਚੱਲੀ ਹੈ ਜੀ।
ਅੱਸੀ ਨੱਬੇ ਹਜ਼ਾਰ ਚੱਲੀ ਹੈ, ਠੀਕ ਹੈ ਵੀਰੇ।
ਹਾਂਜੀ, ਫਸਟ ਓਨਰ ਦੀ ਕਾਰ ਹੈ, ਸੰਗਰੂਰ ਨੰਬਰ ਹੈ।
ਫਸਟ ਓਨਰ, ਸੰਗਰੂਰ ਨੰਬਰ ਹੈ, ਪੀ ਬੀ ਤੇਰਾਂ ਨੰਬਰ ਹੈ ਜੀ। ਤੇ ਇਹਦਾ ਦੱਸੋ, ਖਿੱਚ ਕੇ ਲਾ ਦਿਓ ਰੇਟ, ਪਤਾ ਕੀ ਹੈ ਫਿਰ ਤੇਰੀ ਗੱਲ ਮੈਂ ਚਾਰ ਲੱਖ।
ਚਾਰ ਲੱਖ ਰੁਪਏ, ਫਸਟ ਓਨਰ ਕਾਰ।
ਬੈਠ ਬੈਠ ਕੇ ਚਾਹ ਚੂਹ ਪੀਤੀ ਹੋ ਫਿਰ?
ਪੀ ਲਾਂਗੇ, ਉਹ ਬਿਨਾਂ ਸੌਦੇ ਤੋਂ ਵੀ ਪੀ ਲਾਂਗੇ ਆਪਾਂ।
ਹਾਂ ਠੀਕ ਹੈ ਜੀ, ਚਲੋ। ਅੱਛਾ, ਤੇ ਬਾਈ ਦਾ ਉਦਾਂ ਵੀ ਸੁਭਾਅ ਹਿਮਾਂਸ਼ੂ ਦਾ ਵਧੀਆ ਲੱਗਿਆ, ਮੈਂ ਪਹਿਲੀ ਵਾਰੀ ਮਿਲਿਆ ਬਾਈ ਨੂੰ। ਤੇ ਗੱਡੀ ਇੰਜਨ ਉਂਜਨ ਸਾਰਾ ਕੁਝ ਓਕੇ ਪਿਆ ਵੀਰੇ, ਸਾਰੀ ਗਾਰੰਟੀ।
ਇੰਜਣ ਗੇਅਰ ਦੀ ਸਾਰੀਆਂ ਗੱਡੀ ਦੀ ਗਾਰੰਟੀ ਜਿੰਨੀਆਂ ਤੁਹਾਨੂੰ ਦਿਖਾਤੀਆਂ।
ਗੱਡੀਆਂ ਮੈਂ ਤੁਹਾਨੂੰ ਦੱਸਾਂ ਯਾਰ, ਚਾਰ ਅੱਠ ਗੱਡੀਆਂ ਨੇਗੀਆਂ ਹਨਾ ਬਾਈ, ਅੱਠ ਗੱਡੀਆਂ ਨੇ। ਇਹ ਬਾਈ ਸੋਲਾਂ ਵੀ ਕਰ ਸਕਦੇ ਸੀਗੇ, ਹੁਣ ਥਾਰ ਸਕਾਰਪੀਓ ਹਨਾ ਮਹਿੰਗੀਆਂ ਗੱਡੀਆਂ ਖੜਾ ਰੱਖੀਆਂ ਨੇ, ਇਹ ਸੋਲਾਂ ਵੀ ਕਰ ਸਕਦੇ ਗੱਡੀਆਂ ਨੂੰ। ਪਰ ਬਾਈ ਕਹਿੰਦਾ, ਪਹਿਲਾਂ ਅਸੀਂ ਗੱਲਾਂ ਬਾਤਾਂ ਕਰੀ, ਕਹਿੰਦਾ ਵੀਰੇ ਗੱਡੀਆਂ ਆਪਣੀ ਸਾਰੀਆਂ ਓਕੇ ਨੇਗੀਆਂ, ਕਿਉਂਕਿ ਪਹਿਲਾਂ ਗੱਲਬਾਤ ਹੀ ਕਰਦੇ ਆ ਜਿਵੇਂ ਵੀ, ਕਹਿੰਦਾ ਵੀਰੇ ਸਾਰੀਆਂ ਗੱਡੀਆਂ ਓਕੇ ਨੇ। ਇਹ ਪੈਟਰੋਲ ਤੇ ਆ ਗਈ ਵੀਰੇ?
ਇਹ ਪੈਟਰੋਲ ਤੇ ਵੀਰੇ।
ਠੀਕ ਹੈ। ਤੇ ਗੱਡੀਆਂ ਸਾਰੀਆਂ ਬਾਈ ਦੀ ਓਕੇ ਨੇ, ਅੱਠ ਗੱਡੀਆਂ ਨੇਗੀਆਂ, ਗਿਫਟ ਵੀ ਦੇਣਗੇ ਤੇ ਜਿਹੜਾ ਰੇਟ ਵੀ ਬੈਠ ਕੇ ਗੱਲਬਾਤ ਹੋ ਜਾਊਗੀ। ਇਦੋਂ ਸਸਤਾ ਮੈਨੂੰ ਨਹੀਂ ਲੱਗਦਾ ਬਾਈ ਕਿਤੇ ਉਹ। ਬਾਈ ਨੇ ਚੈਲੰਜ ਕਰਤਾ, ਠੀਕ ਹੈ। ਥੋੜਾ ਧੋਖੇਧੜੀ ਤੋਂ ਜ਼ਰੂਰ ਬਚੋ, ਅੱਜ ਕੱਲ ਤੁਹਾਨੂੰ ਇਦੋਂ ਘੱਟ ਰੇਟ ਮਿਲ ਗਿਆ, ਪਰ ਜਿਵੇਂ ਬਾਈ ਨੇ ਦੱਸਿਆ ਗਰੰਟੀ ਹੈ ਸਾਰੀ ਗੱਡੀਆਂ ਦੀ, ਚਲਾਈ ਦੀ ਸਾਰੀ ਹਨਾ। ਤੇ ਬਾਕੀ ਤੇ ਇਹ ਗੱਡੀਆਂ ਸੀ ਵੀਰੇ, ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜਿਹਨੇ ਲੈਸ ਲੈਣਾ ਹੈਗਾ। ਤੇ ਆਪਾਂ ਨੂੰ ਐਂ ਦਾ ਆਪਣਾ ਰਿਸ਼ਤੇਦਾਰ ਭੈਣ ਭਾਈ ਕਹਿੰਦਾ ਯਾਰ ਸਵਿਫਟ ਦਵਾ ਦੇ ਭਾਈ, ਸਕਾਰਪੀਓ ਨਹੀਂ ਖੜੀ ਬਾਈ, ਐਕਸਯੂ ਵੀ ਨਹੀਂ ਖੜੀ ਕਿਸੇ ਕੋਲੇ, ਆਪਾਂ ਅਕਸਰ ਸੁਣਦੇ ਆ। ਤੁਹਾਡਾ ਇੱਕ ਸ਼ੇਅਰ ਬਾਈ ਦਾ ਜਿਹੜਾ ਕੰਮ ਹੈ ਸੱਚਾ ਕੰਮ ਹੈ, ਠੀਕ ਹੈ। ਆਪਾਂ ਉੱਦਾਂ ਦੇ ਦੇ ਵੀਹ ਵੀਹ ਤੀਹ ਤੀਹ ਗੱਡੀਆਂ ਖੜਾ ਰੱਖੀਆਂ ਹੁੰਦੀਆਂ ਨੇ, ਉਹ ਤਾਂ ਕੋਈ ਫਾਇਦਾ ਨਹੀਂ। ਇੱਕ ਦਮ ਵਾਲੀ ਗੱਡੀਆਂ ਨੇ ਬਾਈ ਦੀਆਂ ਚੀਮੇ। ਆਹ ਦੇਖ ਲਓ ਐਮ ਐਸ ਮੋਟਰਸ, ਠੀਕ ਹੈ ਜੀ, ਬਠਿੰਡਾ ਰੋਡ ਤੇ ਹੈ। ਬਾਈ ਦਾ ਨੰਬਰ ਤੁਹਾਨੂੰ ਸ਼ੋਅ ਹੋ ਰਿਹਾ ਥੱਲੇ। ਤੇ ਲਾਸਟ ਦੇ ਵਿੱਚ ਇੱਕ ਗੱਲ ਹੋਰ ਕਹੂੰਗਾ ਬਾਹਲੀ ਵਧੀਆ, ਤੇ ਅੱਜ ਕੱਲ ਕੀ ਹੈ ਯਾਰ ਹਨਾ, ਪੈਸਾ ਯਾਰ ਅੱਜ ਕੱਲ ਤੰਗੀ ਹਰ ਇੱਕ ਕੋਲ ਹੀ ਆ ਹਨਾ, ਤੇ ਸ਼ੌਂਕ ਵੀ ਪੂਰੇ ਕਰਨੇ ਨੇ, ਤਾਂ ਬਾਈ ਲੋਨ ਕਰਦੇ ਨੇਗੇ।
ਹਾਂਜੀ।
ਤੇ ਉਹ ਦੱਸ ਦਿਓ ਬਾਈ, ਲੋਨ ਦਾ ਦੱਸ ਦਿਓ।
ਬਾਹਰ ਲੋਨ ਲਈ ਵੀਰੇ ਆਧਾਰ ਕਾਰਡ ਤੇ ਪੈਨ ਕਾਰਡ ਚਾਹੀਦਾ ਤੇ ਸਿਬਲ ਸਕੋਰ ਸਹੀ ਹੋਣਾ ਚਾਹੀਦਾ।
ਸਿਬਲ ਸਕੋਰ ਜਿਹੜਾ ਉਹ ਵੀ
ਚਾਲੀ ਪੰਜਾਹ ਹਜ਼ਾਰ ਰੁਪਏ ਦੇ ਕੇ ਕਾਰ ਦੇ ਦਾਂਗੇ ਆਪਾਂ।
ਚਾਲੀ ਘੱਟੋ ਘੱਟ ਚਾਲੀ ਪੰਜਾਹ ਹਜ਼ਾਰ ਰੁਪਏ ਡਾਊਨ ਪੇਮੈਂਟ ਹੋਵੇ ਗੱਡੀ ਦੀ, ਤੇ ਉਸ ਤੋਂ ਬਾਅਦ ਜਿਹੜਾ ਵੀ ਆਸਾਨ ਕਿਸ਼ਤਾਂ ਕਰ ਦਾਂਗੇ।
ਹਾਂਜੀ। ਜਿਵੇਂ ਫਰੰਟ ਵਾਲੀ ਸਵਿਫਟ ਹੈਗੀ ਪੀ ਬੀ ਤੇਰਾਂ ਨੰਬਰ ਦੀ, ਚਾਲੀ ਹਜ਼ਾਰ ਰੁਪਏ ਦੇ ਕੇ ਕਾਰ ਦੇ ਦਾਂਗੇ, ਬਾਕੀ ਕਰ ਦਾਂਗੇ ਲੋਨ।
ਹਾਂਜੀ ਹਾਂ ਜੀ, ਚਾਲੀ ਹਜ਼ਾਰ ਰੁਪਏ ਦੇ ਕੇ ਬਾਕੀ ਲੋਨ ਹੋ ਜਾਊਗਾ, ਠੀਕ ਹੈ ਜੀ। ਤੇ ਉਹ ਥਾਰ ਦਾ ਜਿਹੜਾ ਵੀ ਹੈ ਹਨਾ, ਸਾਰੇ ਲੋਨ ਹੋ ਜੂ, ਆਸਾਨ ਕਿਸ਼ਤਾਂ ਹੋਣਗੀਆਂ। ਤੇ ਬਾਕੀ ਬਾਈ ਜੀ ਬਹੁਤ ਵਧੀਆ ਲੱਗਿਆ, ਤੇ ਵੀਡੀਓ ਸ਼ੇਅਰ ਕਰ ਦਿਓ। ਬਾਈ ਦਾ ਨੰਬਰ ਦੁਬਾਰਾ ਬੋਲ ਦਿਓ ਥੋੜਾ ਜਿਹਾ ਨੰਬਰ ਬੋਲ।
ਛਿਆਨਵੇਂ ਪੰਜ ਇਕੱਤੀ ਪੱਚੀ ਦੋ ਸੌ ਤਰਵੰਜਾ।
ਬਾਈ ਨਾਲ ਕੋਈ ਵੀ ਗੱਲਬਾਤ ਕਰਨੀ ਹੈ ਜਰੂਰ ਕਰ ਲਿਓ, ਤੇ ਹੋਰ ਵੀਡੀਓ ਲਈ ਆਪਣੇ ਪੇਜ ਨੂੰ ਫੋਲੋ ਕਰ ਲਿਓ। ਧੰਨਵਾਦ।